ਨੇ ਉਹ ਪੂਰਬੀ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਬੱਦਲਵਾਈ ਜਿਹੜੀ ਹਲਕੀ ਹਲਕੀ ਕਿਤੇ ਕਿਤੇ ਬਣੀ ਤੋਂ ਮੌਸਮ ਜਿਹੜਾ ਠੀਕ ਠਾਕ ਆ। ਦੁਪਹਿਰ ਤੋਂ ਬਾਅਦ ਫੇਰ ਦੁਬਾਰਾ ਇੱਕ ਜਿਹੜਾ ਬਦਲੀ ਬਣੂਗਾ, ਕਿਉਂਕਿ ਧੁੱਪ ਲੱਗ ਚੁੱਕੀ ਆ ਤੇ ਪੂਰਬੀ ਹਵਾਵਾਂ ਵੀ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਤਾਪਮਾਨ ਜਿਹੜੇ ਉਹ ਵੀ ਘੱਟ ਨੇ, 6-7 ਡਿਗਰੀ ਦੇ ਆਸ-ਪਾਸ ਜਿਹੜੇ ਅੱਜ ਦੇ ਤਾਪਮਾਨ ਦਰਜ ਕੀਤੇ ਜਾ ਰਹੇ ਨੇ ਸਵੇਰ ਦੇ ਪਹਿਲੇ ਘੰਟੇ ਦੇ, ਕਿਉਂਕਿ ਠੰਡਕ ਜਿਹੜੀ ਉਹ ਬਣ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਆ, ਉਸ ਦੇ ਨਾਲ ਇਹ ਜਿਹੜਾ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਤੇ ਬਾਕੀ ਪੂਰੀ ਜਾਣਕਾਰੀ ਲਈ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਦੋਸਤ ਮਿੱਤਰ ਨਵੇਂ ਜੁੜਨਗੇ, ਕਿਉਂਕਿ ਅਸੀਂ ਪਲ ਪਲ ਦੀ ਅਪਡੇਟ ਜਿਹੜੀ ਸਮੇਂ-ਸਮੇਂ ਦੇ ਉੱਤੇ ਆਉਂਦੀ ਆ, ਉਹ ਸਾਂਝੀ ਕਰਦੇ ਰਹਿੰਦੇ ਹਾਂ। ਤੇ ਇਸ ਸਮੇਂ ਦੀ ਤਸਵੀਰ ਦੇਖ ਸਕਦੇ ਹੋ, ਜਿਹੜੇ ਬੱਦਲ ਸੀ ਉਹ ਅੱਗੇ ਵੱਲ ਨੂੰ ਲੰਘ ਚੁੱਕੇ ਨੇ, ਕਿਤੇ ਕਿਤੇ ਬੱਦਲਵਾਈ ਬਣੀ ਹੋਈ ਹੈ, ਦੇਖ ਸਕਦੇ ਹੋ। ਇੱਧਰ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਇਹ ਬੱਦਲਵਾਈ ਹਜੇ ਵੀ ਬਰਕਰਾਰ ਹੈ ਚੰਡੀਗੜ੍ਹ ਵਾਲੀ ਸਾਈਡ। ਤੇ ਹਵਾਵਾਂ ਦੀ ਦਿਸ਼ਾ ਗਤੀ ਵੀ ਦੇਖ ਸਕਦੇ ਹੋ, ਤੇਜ਼ੀ ਦੇ ਨਾਲ ਜਿਹੜੀਆਂ ਹਵਾਵਾਂ ਨੇ, ਕੁਝ ਖੇਤਰਾਂ ਦੇ ਵਿੱਚ ਪੱਛਮੀ ਹਵਾਵਾਂ ਨੇ ਤੇ ਕੁਝ ਦੇ ਵਿੱਚ ਪੂਰਬੀ ਹਵਾਵਾਂ ਜਿਹੜੀਆਂ ਹਲਕੀਆਂ ਹਲਕੀਆਂ ਚੱਲ ਰਹੀਆਂ ਨੇ। ਜ਼ਿਆਦਾਤਰ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਠੰਡੀਆਂ ਉਹ ਚੱਲ ਪਈਆਂ ਨੇ, ਜਿਹਦੇ ਨਾਲ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਊਗੀ। ਕੋਈ ਜ਼ਿਆਦਾ ਅੱਜ ਮੀਂਹ ਦੇ ਹਾਲਾਤ ਨਹੀਂ ਹੋਣਗੇ, ਹਲਕੀ ਹਲਕੀ ਬੱਦਲਵਾਈ ਜਿਹੜੀ ਉਹ ਬਣੀ ਹੋਈ ਨਜ਼ਰ ਆਊਗੀ। ਜਿਹੜਾ ਕਿ ਅੱਜ ਦਾ ਦਿਨ ਸਾਨੂੰ 24-25% ਜਿਹੜਾ ਮੀਂਹ ਦੀਆਂ ਕਾਰਵਾਈਆਂ ਦਿਖਾਈ ਦੇ ਰਹੀਆਂ ਨੇ। ਉਹ ਦੁਪਹਿਰ ਦੇ ਸਮੇਂ ਇੱਕ ਸੈੱਲ ਜਿਹਾ ਬਣੂਗਾ ਦੋਸਤੋ, ਉਹ ਕਿਤੇ ਵੀ ਮੀਂਹ ਦੀ ਕਾਰਵਾਈ ਜਿਹੜੀ ਕਰ ਸਕਦਾ। ਬਾਕੀ ਮੌਸਮ ਜਿਹੜਾ ਉਹ ਆਮ ਤੌਰ 'ਤੇ ਠੀਕ ਠਾਕ ਹੈ, ਕੋਈ ਜ਼ਿਆਦਾ ਮੀਂਹ ਵਰਗੇ ਹਾਲਾਤ ਹੁਣ 10 ਤਰੀਕ ਤੱਕ ਨਹੀਂ ਬਣਦੇ ਨਜ਼ਰ ਆ ਰਹੇ। 10 ਤਰੀਕ ਨੂੰ ਫਿਰ ਇੱਕ ਸਿਸਟਮ ਹੀ ਜਿਹੜੀ ਉਹ ਆ ਰਹੀ ਹੈ, ਉਹਦੀ ਅਪਡੇਟ ਵੀ ਆਪਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਤੁਸੀਂ ਬਣੇ ਰਹੋ Mosam Punjab TV YouTube channel, Facebook ID Satgur Bhangu ਦੇ ਨਾਲ।